ਅਰਿਆ ਜਿਹੜਾ ਰੋਡਵੇ ਦੀ ਬਾਤ ਨੂੰ ਲੈ ਕੇ ਮੁੱਦੇ ਨੂੰ ਅੱਜ ਜਿਹੜਾ ਲੜਾਈ ਝਗੜਾ ਚੱਲਿਆ ਵਾ ਤੇ ਦੋਨਾਂ ਧਿਰਾਂ ਵਿੱਚ ਲੜਾਈ ਕਾਫੀ ਚੱਲੀ ਹੈ ਇਸ ਵਾਰ ਕੀ ਕਹਿਣਾ ਚਾਹੁੰਦੇ ਜੀ ਦੇਖੋ ਜੀ ਸਰਕਾਰ ਦੇ ਆਧਾਰ ਕਾਰਡ ਚਲਾਇਆ ਵਾ ਉਹ ਸਾਰੀਆਂ ਬਸਾਂ ਵਿੱਚ ਚੱਲਦਾ ਵਾ ਮੇਰੀ ਇਹ ਵਾਈਫ ਆ ਇਹ ਬਸ ਸਟੈਂਡ 'ਤੇ ਬੈਠੀ ਆ ਜੀ ਬਸ ਸਟੈਂਡ ਤੋਂ ਇਹਨੇ ਕਿਹਾ ਜੀ ਮੈਂ ਉਮਰਪੁਰੇ ਚੌਂਕ ਉਤਰਨਾ ਵਾ ਉਹਨਾਂ ਨੇ ਕਿਹਾ ਜੀ ਚੜਜੋ ਉੱਥੇ ਜਿਹੜੇ ਨਾਲ ਉਹਨਾਂ ਦੇ ਬੰਦੇ ਨੇ ਉਹਨਾਂ ਨੇ ਕਿਹਾ ਬਸੇ ਚੜਜੋ ਇਹ ਚੜ ਗਈ ਆ ਫਰਾ ਚੌਂਕ ਪਹੁੰਚਦੇ ਆ ਜੀ ਇਹਨੇ ਆਪਣਾ ਆਧਾਰ ਕਾਰਡ ਦਿੱਤਾ ਉਹਨਾਂ ਨੂੰ ਕਿ ਮੇਨੂੰ ਉਮਰਪੁਰੇ ਚੌਂ ਉਨੇ ਪਲਾਂ ਤਾਰ ਘੜ ਚੁੱਕੇ ਪਰ ਮਾਰਿਆ ਕਿ ਤੂੰ ਇੰਨੀ ਲੱਗੇ ਜਾਣਾ ਤੇਰਾ ਧਾਰ ਘੜ ਨਹੀਂ ਚੱਲਣਾ ਫਿਰ ਇਹਨਾਂ ਕਹਾਂ ਮੇਰੇ ਕੋ ਪੈਸੇ ਲੈ ਲੋ ਪੈਸੇ ਦੇ ਲੈ ਕਿੰਨਾ ਦਿੱਲੀ ਜਾਣਾ ਉੱਥੇ ਜਾਣਾ ਇੰਨੇ ਦੂਰ ਜਾਣਾ ਤੂੰ ਰਾਹ ਤੇ ਸਵਾਈ ਚੜ ਕੇ ਬੈ ਗਈ ਏ ਠੱਕੇ ਮਰੇ ਆ ਤੇ ਬਾਹ ਦੇ ਵੇਖੋ ਕਿੰਨੀ ਛੱਟ ਲੱਗੀ ਮਾਥਾ ਵੱਜਾਦ ਨਾ ਬਾਰੀ ਨਾ ਕੱਪੜੇ ਵੀ ਪਾੜ ਗਏ ਨਾ ਠੱਕੇ ਇੰਨੇ ਮਰੇ ਆ ਫਿਰ ਇਹਨੂੰ ਕਹਿੰਦੇ ਕਿ ਬਦਸ਼ਲੂਕੀ ਇੰਨੀ ਕੀਤੀ ਇਹਨਾਂ ਕਿਸ ਹਿਸਾਬ ਕੋਈ ਨਹੀਂ ਆ ਤੂੰ ਹੀ ਦੇ ਸਕਦਾ ਜੇ ਵੀਡੀਓ ਦੇ ਵਿੱਚ ਕਿੱਦਾਂ ਰੱਖਣਾ ਲੱਗੀਆਂ ਤੇ ਭੈਣ ਜੀ ਉਹਨਾਂ ਨੂੰ ਲੈ ਜਾਣਾ ਕਿੱਥੇ ਹੀ ਭਲਾ ਇਹਨਾਂ ਨੇ ਉਮਰਪੁਰੇ ਚੌਂਕ ਉੱਤਨਾ ਹੈ ਤੇ ਅਪੂ ਵਾਲੇ ਫੋਰਾ ਚੌਕ ਜਦ ਮੈਂ ਵੀ ਤੁਰਿਆ ਹੁੰਦਾ ਬਿਆਹ ਮਗਰੀ ਤੇ ਮੈਂ ਜਦੋਂ ਵੇਖਿਆ ਤੇ ਕਨੈਕਟਰ ਇਹਨੂੰ ਧੱਕੇ ਮਾਰ ਕੇ ਬਸ ਤੋਂ ਥੱਲੇ ਲਾਉਣ ਰਿਆ ਸੀ ਤੇ ਜਦੋਂ ਮੈਂ ਉਹਨਾਂ ਨੂੰ ਜਾ ਕੇ ਪੁੱਛਿਆ ਕਿ ਕੀ ਗੱਲ ਹੈ ਤੁਸੀਂ ਧੱਕੇ ਘੁਮਾ ਰਹੇ ਜੀ ਤੇ ਮਗਰੋਂ ਡਰਾਈਵਰ ਨੇ ਆਣ ਕੇ ਮੇਰੀ ਪੱਗ ਵੀ ਲਾਤੀ ਮੈਨੂੰ ਵੀ ਕੁੱਟਾ ਡਾਪੇ ਮੇਰੇ ਆ ਬੈਗ ਮਾਰਿਆ ਕੇ ਵੀ ਮਾਰਿਆ ਉਹ ਉਂਗਲ ਦੰਨੀਆਂ ਵਟਵਟ ਖਾ ਗਿਆ ਮੇਰੀ ਸਾਰੀ ਫਿਰ ਉੱਥੇ ਜਿਹੜੇ ਲੋਕਾ ਜਿਹੜੋ ਮੇਰੀ ਪੱਗ ਲਾਈ ਉੱਥੇ ਜਥੇਬੰਦੀਆਂ ਹੀ ਕੁਝ ਉਹਨਾਂ ਨੇ ਫਿਰ ਉਹਨਾਂ ਨੂੰ ਜਥੇਬੰਦੀ ਕਿਹੜੀਆਂ ਸੀ ਨਿਹੰਗ ਜਿੱਥੇ ਬੰਨੇ ਹੁਣ ਮੈਨੂੰ ਪਤਾ ਨਹੀਂ ਉੱਥੇ ਭੀੜ ਜ਼ਿਆਦਾ ਸੀ ਉੱਥੇ ਲੋਕ ਇਕੱਠੇ ਹੋ ਗਏ ਜਦੋਂ ਮੇਰੀ ਪੱਗ ਲਈ ਫਿਰ ਉਹਨਾਂ ਨੇ ਉਹਨਾਂ ਨੂੰ ਫੜ ਲਿਆ ਉੱਥੇ ਸਾਰਿਆਂ ਨੂੰ ਮੈਂ ਤੇ ਮੈਂ ਹਾਲ ਖਦਨੀਆਂ ਵੜ ਵੜ ਉਂਗਲਾਂ ਵੀ ਖਾ ਕੇ ਮੋਟਾ ਵੀ ਮੇਰਾ ਤੋੜਦਾ ਬੈਗ ਮਾਰਿਆ ਮੇਰੇ ਮੂੰਹ ਤੇ ਫਿਰ ਮੇਰੀ ਜਨਾਨੀ ਦੇ ਵੀ ਰਗੜਾ ਲਾਈਆਂ ਉਹਦਾ ਵੀ ਮੱਥਾ ਮਾਰਿਆ ਸਾਡੇ ਦੋਵਾਂ ਜੀਵਾਂ ਨੂੰ ਕੁੱਟ ਮਾਰ ਦਿੱਤੀ ਆਧਾਰ ਕੜਵਾ ਬੱਸ ਵਾਲੇ ਚਲਾਉਂਦੇ ਕਿਉਂ ਨਹੀਂ ਬੇ ਜੇ ਸਰਕਾਰ ਨੇ ਫ੍ਰੀ ਕੀਤੇ ਇਹਦੇ ਕਹਿੰਦੇ ਕਿ ਤੁਹਾਨੂੰ ਇੰਨਾਂ ਲੱਗੇ ਨਹੀਂ ਤਾਂ ਨਾਲ ਜੂਰ ਜਾਣਾ ਫੇਰ ਤੁਹਾਡਾ ਆਧਾਰ ਕੜ ਚੱਲਣਾ ਠੀਕ ਹੈ ਸਰਕਾਰ ਸਾਰੀ ਸੁਵਿਧਾ ਦੇ ਰਹੀ ਬਸ ਥਾਣੇ ਨਹੀਂ ਹੋਣਗੇ ਥਾਣੇ ਲੰਘਣੇ ਹੀ ਤੇ ਤੁਸੀਂ ਕੀ ਇਨਸਾਫ ਚਾਹੁੰਦੇ ਜੀ ਇਨਸਾਫ ਨਹੀਂ ਚਾਹੁੰਦੇ ਤਾਂ ਵੇਖੋ ਇਧਰ ਹਾਲਾਤ ਵੇਖੋ ਘਰ ਜਾਂਦੇ ਕੀ ਹਾਲਾਤ ਕੀਤੇ ਆ ਵੇਖੋ ਇਧਰ ਮੇਰਾ ਵੀ ਇਧਰ ਮੂੰਹ ਤੇ ਬੈਗ ਮਾਰ ਕੇ ਮੂੰਹ ਖਰਾਬ ਕਰਤਾ ਸਰਾ ਉਹਦਾ ਵੀ ਮੱਥਾ ਪਾੜਤਾ ਸਰਾ ਠੀਕ ਹੈ ਵੇਖੋ ਜੀ ਮੇਰੀ ਤੇ ਇਹੀ ਸਰਕਾਰ ਨੂੰ ਬੇਨਤੀ ਆ ਕਿ ਜਿੱਦਾਂ ਹੱਟਣਾ ਤੱਕ ਆ ਹੋਰ ਕਿਸਨਾ ਨਾ ਹੋਵੇ ਸਪਲਿਸ ਜਿਹੜਾ ਬਰਤਨ ਦਿੱਤਾ ਜਾਵੇ ਕਿਉਂਕਿ ਮੰਨ ਲਓ ਉਹ ਤੇ ਜਨਾਨੀ ਹੈ ਵਿਚਾਰਾ ਛੋਟਾ 4 ਸਾਲ ਦਾ ਬੇਟਾ ਮੇਰਾ ਤੇ ਬੰਮਾਰੋ ਅੱਗੇ ਨਹੀਂ ਆ ਤੂੰ ਬਸਾ ਜੋ ਠੱਕੇ ਮਾਰ ਮਾ ਲਾ ਰੇ ਦੋਵੇਂ ਜਣੇ ਆਕੀ ਬੈ ਕੇ ਮੇਰੇ ਨੂੰ ਪਾਗ ਲਾਤੀ ਇਹਨਾਂ ਨੇ ਆਹ ਨੂੰ ਸਾਬ ਦਵਾਉ। ਮੈਡਮ ਅਜੇ ਰੋਡਵੇ ਦੀ ਬੱਸ ਨੂੰ ਲੈ ਕੇ ਜਿਹੜਾ ਹੰਗਾਮਾ ਹੈ ਇਸ ਬਾਰੇ ਕੀ ਕਹਿਣਾ ਚਾਹੁੰਦੇ ਜੀ? ਜਦੋਂ ਮੈਂ ਨੂੰ ਬਾਰ ਬਾਰ ਪੁੱਛਿਆ ਕਿ ਮੈਂ ਉਮਰਪੁਰੇ ਵਾਲੀ ਬੱਸ ਆ ਇਹਦੇ ਉੱਪਰ ਉਮਰਪੁਰੇ ਉਤਰਨਾ ਹੈ ਮੈਂ ਚੜ ਜਾ ਇਹਨੇ ਮੈਨੂੰ ਆਪ ਹੀ ਕਿਹਾ ਕਿ ਹਾਂ ਤੁਸੀਂ ਚੜ ਜੋ ਕੋਈ ਨਹੀਂ ਮੈਂ ਉਤਾਰ ਦੂੰਗਾ ਤੇ ਬਾਅਦ ਵਿੱਚ ਜਦੋਂ ਮੈਂ ਇਹਨੂੰ ਪਵਾਰਾ ਚੌਂਕ ਲੱਗ ਗਿਆ ਇਹ ਤੇ ਸਾਰਿਆਂ ਦੇ ਆਧਾਰ ਕੜ ਲੈ ਕਿ ਟਿਕਟ ਕੱਟ ਰਿਆ ਸੀ ਤੇ ਇਹਨੂੰ ਮੈਂ ਵੀ ਆਧਾਰ ਕੱਟ ਦਿੱਤਾ ਇਹਨੇ ਮੈਨੂੰ ਨਾਲ ਹੀ ਕਹਿਤਾ ਕਹਿੰਦਾ ਤੁਹਾਡਾ ਟਾਈਮ ਖਰਾਬ ਕਰਨ ਵਾਸਤੇ ਚੜ ਗਈਆਂ ਚੱਲ ਉਤਰ ਇੱਥੇ ਹੀ ਮੈਂ ਨਹੀਂ ਖੰਣਾ ਹੈਗਾ ਇੱਥੇ ਕੋਈ ਸਟਾਪ ਨਹੀਂ ਹੈਗਾ ਉਮਰਪੁਰਾ ਤੇ ਇਹਨੇ ਮੈਨੂੰ ਉਸੇ ਵਲੇ ਉਤਰਨ ਦੇ ਮੈਂ ਕਿਹਾ ਕਿ ਮੇਰੇ ਕੋ ਤੇ ਹੀ ਟਿਕਟ ਲੈ ਲਓ ਲੇਕਿਨ ਮੈਂ ਹੁਣ ਵਾਪਸ ਕਿੱਥੇ ਜਾਵਾਂਗੀ ਬੱਸ ਸਟੈਂਡ ਫੇਰ ਤੇ ਆਂਦਾ ਮੈਨੂੰ ਨਹੀਂ ਪਤਾ ਚੱਲ ਉਤਰ ਤੇ ਇਹਨੇ ਬੱਸ ਰੋਕੀ ਵੀ ਨਹੀਂ ਚਲਦੀ ਚਲਦੀ ਬੱਸ ਤੋਂ ਹੀ ਮੈਨੂੰ ਥੱਲੇ ਸੋੜਤਾ ਉਧਰੋਂ ਮੇਰੇ ਪਿੱਛੇ ਹਸਬੰਦ ਹੀ ਆ ਰਹੇ ਸੀ ਬੱਸ ਸਟੈਂਡ ਤੋਂ ਹੀ ਉਹ ਵੀ ਤੁਰ ਕੇ ਆ ਰਹੇ ਸੀ ਤੇ ਉਹਨਾਂ ਨੇ ਮੁੜ ਕੇ ਇਹਨੂੰ ਪੁੱਛਿਆ ਕਿ ਕੀ ਗੱਲ ਸੁੱਟਣ ਕਿ ਢਿਆਂ ਆ ਇਦਾਂ ਕੋ ਬੋਲਣ ਦਿਆਂ ਤੇ ਉਹ ਅੱਗੋਂ ਇਹਨਾਂ ਤੇ ਵੀ ਹੱਥ ਹੀ ਪੈ ਗਿਆ ਪਹਿਲਾਂ ਉਂਗਲ ਤੇ ਦੰਦੀ ਵਾਰ ਦਿੱਤੀ ਇਹਨਾਂ ਨੇ ਤੇ ਮੁੜ ਕੇ ਇਹਨਾਂ ਦੀ ਪੱਗ ਲਾਤੀ ਤੇ ਫਿਰ ਉੱਥੇ ਕੋਈ ਜਨੇੰਗ ਬੱਠੇ ਹੀ ਉਹਨਾਂ ਨੇ ਕਿਹਾ ਕਿ ਤੁਸੀਂ ਪੱਗ ਕੋ ਥੱਲੇ ਸੁੱਟੀ ਆ ਤੇ ਉਹਨਾਂ ਨੇ ਫਿਰ ਇਹਨੂੰ ਜੜਾ ਕੰਡਕਟਰ ਹੀ ਉਹਨੂੰ ਖੁੱਟਣ ਪਏ ਸਾਰੇ ਹਾਨੂੰ ਨਹੀਂ ਪਤਾ ਉਹ ਕੌਣ ਸੀ ਕੌਣ ਨਹੀਂ ਤੇ ਬਾਅਦ ਚ ਮੇਰੇ ਹਸਬੰਡ ਨੂੰ ਇਹਨਾਂ ਨੇ ਬਹੁਤ ਮਾਰਿਆ ਮੈਨੂੰ ਵੀ ਇਹਨਾਂ ਨੇ ੱਤਕਾ ਦਿੱਤਾ ਪਾਰ ਪਾਰ ਬਾਰੀ ਬੜੀ ਜ਼ੋਰ ਦੀ ਮਾਰੀ ਉਹਨੇ ਕੰਡਕਟਰ ਨੇ ਮੇਰੇ ਤੇ ਤੁਹਾਡੇ ਸੱਟਾਂ ਕਿੱਥੇ ਕਿੱਥੇ ਲੱਗੀਆਂ ਮੇਰੀ ਬਾਹ ਤੇ ਇੱਕ ਮੇਰੇ ਇੱਥੇ ਗੋਡੇ 'ਚ ਲੱਗੀ ਹੋਈ ਆ ਤੇ ਇੱਕ ਸਿਰ ਤੇ ਬਹੁਤ ਲੱਗੀ ਆ ਤੇ ਤੁਸੀਂ ਕੀ ਇਨਸਾਫ ਚਾਹੁੰਦੇ ਜੀ ਮੈਂ ਹੀ ਇਨਸਾਫ ਚਾਹਨੀ ਆ ਕਿ ਜੇ ਬਸ ਸਟਾਪੇਜ ਹੈਗੇ ਆ ਤੇ ਇਹਨਾਂ ਨੂੰ ਤਾਰ ਕੇ ਜਾਣਾ ਚਾਹੀਦਾ ਵਾ ਤੇ ਜਾਂ ਤਾਂ ਪਹਿਲਾਂ ਚੜਾਣ ਹੀ ਨਾ ਤੇ ਜੇ ਤੂੰ ਚੜਾਇਆ ਹੀ ਆ ਉਮਰਪੁਰੇ ਵਿੱਚ ਤੇ ਬਸ ਖਲੋਈ ਸਕਦੀ ਜੇ ਪੁਹਾਰਾ ਚੌਂਕ ਤੇ ਖਲਾਰੀ ਇਹਨੇ ਇਹ ਮੁੱਦਾ ਜਿਹੜਾ ਸਿਰਫ ਆਧਾਰ ਕਾਰਡ ਨੂੰ ਲੈ ਕੇ ਚੱਲਿਆ ਹੋਇਆ ਹਾਂਜੀ ਆਧਾਰ ਕਾਰਡ ਨੂੰ ਲੈ ਕੇ ਹੀ ਚੱਲਿਆ ਆ ਇਹ ਕੀ ਕਹਿੰਦੇ ਆਧਾਰ ਕਾਰਡ ਨਹੀਂ ਚੱਲਣਾ ਨਹੀਂ ਚੱਲਣਾ ਤੇਰਾ ਆਧਾਰ ਕਾਰਡ ਜੇ ਆਪਾਂ ਉਤਾਰਨਾ ਤੇ ਅਸੀਂ ਇੱਥੇ ਤੈਨੂੰ ਨਹੀਂ ਤਾਰਨਾ ਉਮਰਪੁਰੇ ਤੇ ਜੇ ਜੀ ਪੈਸੇ ਦਿੰਦੇ ਸੀ ਟਿਕਟ ਦਿੰਦੇ ਸੀ ਇਹਨਾਂ ਨੂੰ ਤੇ ਮੈਂ ਇਹਨਾਂ ਨੂੰ ਇਹ ਵੀ ਕਿਹਾ ਸੀ ਸਰ ਕਿ ਤੁਸੀਂ ਡਬਲ ਟਿਕਟ ਲੈ ਲਓ ਤੇ ਕਹਿੰਦੇ ਸੀ ਕਿ ਤਾਂ ਚੱਲ ਚੱਲ ਤੂੰ ਉੱਤਰਦੀ ਹੋ ਬਹੁਤ ਰਫ ਬੋਲਿਆ ਤੇ ਨੇ ਧੱਕਾ ਦੇ ਕੇ ਪਹਿਲਾਂ ਮੇਰੇ ਸਿਰ ਤੇ ਬਾਰੀ ਮਾਰੀ ਹੋਈ ਆ ਤੇ ਬਾਅਦ ਵਿੱਚ ਇਹਨੇ ਮੈਨੂੰ ਥੱਲੇ ਧੱਕਾ ਦਿੱਤਾ ਆ ਤੇ ਉਦੋਂ ਮੇਰੇ ਗੋਡੇ ਤੇ ਥੱਲੇ ਸੜਕ ਦੇ ਨਾਲ ਮੇਰੇ ਗੋਡੇ ਤੇ ਸੱਟ ਲੱਗ ਗਈ ਹੋਈ ਆ ਵੀ ਮੈਂ ਵਜਾ ਮਾਰੀਆਂ ਕਿ ਦੱਸੋ ਮੈਂ ਪੁਛ ਕੇ ਚੜੀ ਆ ਕਿ ਨਹੀਂ ਤੇ ਸਾਰਿਆਂ ਨੇ ਕਿਹਾ ਕਿ ਹਾਂ ਤੈਨੂੰ ਕੁੜੀ ਪੁਛ ਕੇ ਚੜੀ ਆ ਪੁਛ ਕੇ ਚੜੀ ਆ ਤੇ ਉਹਨੇ ਕੋਈ ਸੁਨਵਾਈ ਨਹੀਂ ਕੀਤੀ ਬੜਾ ਕਨੈਕਟਰ ਨੇ ਨਹੀਂ ਕਨੈਕਟਰ ਨੇ ਕੋਈ ਸੁਨਵਾਈ ਨਹੀਂ ਕੀਤੀ ਉਹ ਅੱਗੋਂ ਬਹੁਤ ਗੰਦਾ ਬੰਦਾ ਸੀ ਇਹਨੇ ਬਹੁਤ ਮਾਰਿਆ ਅੱਗੋਂ ਸਾਨੂੰ ਦੋਨਾਂ ਨੂੰ ਠੀਕ ਪਤਾ ਨਹੀਂ ਕਿ ਉਹਨਾਂ ਨੇ ਸਾਜੇ ਸਰ ਜੀ ਜਾਂ ਪਹਿਲਾ ਬੰਦਿਆ ਸੱਜੇ ਜਾਂ ਕਿਤਰਾਵਾਂ ਸਾਥ-ਸੱਠ ਜਾਣੇ ਆ ਗਏ ਕਿ ਉਹਨਾਂ ਨੇ ਮੈਨੂੰ ਨਾਲੇ ਪੁੱਟਿਆ ਨਾਲੇ ਮੇਰੀ ਪੱਗ ਲਾਈ ਹੈ ਕਾਰਨ ਕੀ ਸੀ ਕਿਉਂ ਮਤਲਬ ਇੰਨੀ ਖੂਨੀ ਝੜਪੇ ਕਿ ਕਿਸਮ ਦੀ ਹੋ ਗਈ ਸਰ ਕਾਰਨ ਕੁਝ ਨਹੀਂ ਉਹਨਾਂ ਦੇ ਕੋਲ ਆਧਾਰ卡 ਠੀਕਾ ਜੋ ਗਿਆ ਡਾ ਨਾ ਆਟਾ ਬੰਦ ਕਰ ਲੈ ਅਸੀਂ ਸਵਾਰੀ ਨਹੀਂ ਲਾ ਸਕਦੇ ਨਾ ਹੀ ਬਿਣਾ ਡੇ ਤੋਂ ਲਾ ਸਕਦੇ ਨਾ ਬਿਣਾ ਡੇ ਤੇ ਅਸੀਂ ਚੜਾਈ ਸਕਦੇ ਨਹੀਂ ਮੇਲਾ ਦੇ ਨਾਲ ਜਿਹੜੀ ਇੱਕ ਮੁੰਡਾ ਹੋਰ ਸੀ ਜਿਹੜਾ ਜਿਹੜਾ ਹੱਥੋ ਪਾਈ ਹੋ ਰਿਹਾ ਉਹਨਾਂ ਸਾਰਾ ਫੋਨ ਕਰਕੇ ਸੱਦੇ ਵਿੱਚ ਨਹੀਂ ਸੀ ਬਹੁਤ ਨਹੀਂ ਜੀ ਫੋਨ ਕਰ ਜਾਂ ਪਹਾਰਾ ਜਾਂ ਉਹਨਾਂ ਦੇ ਆਪਣੇ ਖਲੋਤੇ ਜਾਂ ਪਹਿਲਾਂ ਸੱਦੇ ਆ ਇਸ ਤਰ੍ਹਾਂ ਇਸ ਗੱਲ ਦਾ ਮੈਨੂੰ ਨਹੀਂ ਪਤਾ ਤਿੰਨ ਚਾਰ ਜਾਣੇ ਪਹਿਲਾਂ ਆਏ ਆ ਪੰਜ ਚਾਰ ਜਾਣੇ ਬਾਅਦ ਆਏ ਆ ਦੋ ਤਿੰਨ ਨਿਹੰਗ ਵੀ ਉਹਨਾਂ ਨਾਲ ਸੱਦੇ ਆ ਤੇ ਇਸ ਚੀਜ਼ ਦਾ ਮੈਨੂੰ ਨਹੀਂ ਪਤਾ ਪਹਿਲਾਂ ਸੱਦੇ ਆ ਜਾਂ ਕਿੱਦਾਂ ਵਾ ਕੀ ਕਰ ਵੇਚ ਹੁੰਦੇ ਤੁਸੀਂ ਕਾਰਵਾਈ ਸਰਬੰਦੀ ਕਾਰਵਾਈ ਉਹਨਾਂ ਤੋਂ ਹੋਣੀ ਚਾਹੀਦੀ ਮੇਰਾ ਇੱਕ ਮਸ਼ੀਨ ਬਕਸਾ ਵੀ ਚੜਾ ਉਹ ਮੁੰਡਾ ਸਰਦਾਰ ਲਾਲਜੀ ਪਾਕ ਪਤੀ ਉਹਨੇ ਉਹਦੇ ਕੋਲ ਆ ਸਰ ਆਧਾਰ ਕਾਰਡ ਲੈ ਕੇ ਕੀ ਮੁੱਦਾ ਚੱਲਿਆ ਮੇਨ ਆਧਾਰ ਕਾਰਡ ਦੋਵਿੰਦਰ ਸਿੰਘ ਉਹਦਾ ਨਾਮ ਜੇ ਬੈਂਕ ਚ ਲੱਗਾ ਮੁੰਡਾ 300 300 ਉਹ ਮਲਾਜਮ ਕਹਿੰਦਾ ਸੀ ਉਹ ਮੈਨੂੰ ਆਂਦਾ ਹੀ ਮਲਾਜਮ ਮੈਂ ਤਾਂ ਮਲਾਜਮ ਸਮਝ ਕੇ ਤੇ ਮੈਨੂੰ ਉਹਨੇ ਮਸ਼ੀਨ ਬਕਸਾ ਵੀ ਮੇਰੇ ਕੋਲ ਉਹਨੇ ਫੜ ਲਿਆ ਆਧਾਰ ਕਾਰਡ ਵੀ ਮੇਰੇ ਕੋਲ ਉਹਨੇ ਲਿਆ ਤੇ ਸਰ ਮੁੜ ਕੇ ਆਧਾਰ ਕਾਰਡ ਦਾ ਦੇਖਾ ਮਸ਼ੀਨ ਬਕਸਾ ਵੀ ਮੇਰਾ ਉਹ ਦੇਖ ਕੇ ਗਿਆ ਫੈਸ਼ ਬੈਗ ਮੇਰਾ ਉਹਦੇ ਕੋਲਿਆ ਮਸ਼ੀਨ ਉਹਦੇ ਕੋਲਿਆ ਟਿਕ ਟਕ ਕੱਟਣ ਵਾਲੀ ਮੇਰੀ ਹਾਂਜੀ ਉਹਦੇ ਕੋਲਿਆ ਬਕਸੇ ਦੇ ਵਿੱਚ ਸਾਰਾ ਕੁਝ ਜੀ ਸਾਮਾਨ ਉਹਦੇ ਕੋਲਿਆ ਜੀ ਬਕਸਾ ਆਪਕੋ ਦਾਤਾ ਤੇ ਸਾਡੇ ਬੱਸ ਜਲੰਧਰ ਨੂੰ ਚੱਲੀ ਸੀ ਇਥੋਂ ਇਹ ਬੀਬੀ ਭੈਣ ਸਾਡੀ ਇਥੋਂ ਸਵਾਰੀਆਂ ਲੈ ਕੇ ਉਹ ਬੈ ਗਈ ਬਾਹਰ ਤੇ ਜਿਹੜੇ ਸਾਡੇ ਕਨੈਕਟਰ ਸਾਹਿਬ ਨੇ ਉਹਨਾਂ ਨੂੰ ਪੁੱਛਿਆ ਕਿ ਕਿੱਥੇ ਜਾਣਾ ਉਹਨਾਂ ਨੇ ਕਿਹਾ ਅਸੀਂ ਉਂਗਰਪੁਰੇ ਜਾ ਰਹੇ ਨੇ ਕਿਹਾ ਭੈਣ ਜੀ ਆਪਾਂ ਅੰਮ੍ਰਿਤਸਰ ਦੀ ਸਵਾਰੀ ਨਹੀਂ ਭਾਦੇ ਕਿਉਂਕਿ ਲੋਕ ਲਿਆ ਉਹ ਗਾੜੀਆਂ ਬੀਬੀ ਸਾਡੀ ਇਹਨਾਂ ਨੇ ਮਿਸਪੇਪ ਕੰਡਾ ਵੀ ਮੈਂ ਤੇਰੀ ਪਾਗਲਵਾ ਦੂੰਗੀ ਮੈਂ ਤੇ ਰਿਸ਼ਤ ਤੇ ਮਾਰੂੰਗੀ ਉਹ ਕਰੂੰਗੀ ਤੇ ਲਾਕੋ ਸਵਾਰੀਆਂ ਨੇ ਵੀ ਸੋਕੋ ਕਿਹਾ ਵੀ ਬੀਬੀ ਤੂੰ ਗਲਤ ਆ ਇਤਨਾ ਨਹੀਂ ਸਾਨੂੰ ਬੋਲਣਾ ਚਾਹੀਦਾ ਉਹਦੇ ਪਤਾ ਸਾਨੂੰ ਨਹੀਂ ਪਤਾ ਇਹਨਾਂ ਦੀ ਕੋਈ ਗਿਨੀ ਮਿਸੀ ਸਾਜ਼ਿਜ ਕੀ ਆ ਉਹਨਾਂ ਨੇ ਚੌਂਕ ਤੋਂ ਪਹਿਲਾਂ ਹੀ 8-10 ਬੰਦੇ ਸੱਦ ਕੇ 8-10 ਬੰਦੇ ਸੱਦ ਕੇ ਉਹ ਸਾਡੇ ਕਮਿਸ਼ਨਰ ਸਾਹਿਬ ਨੂੰ ਬਹੁਤ ਹੀ ਜ਼ਿਆਦਾ ਮਾਰਿਆ ਤੇ ਜੇ ਉੱਥੇ ਸਵਾਦੀਆਂ ਤੇ ਆਮ ਪਬਲਿਕ ਇਹ ਮਡੇ ਨੂੰ ਨਾ ਛਡਾਵੇ ਹੋ ਸਕਦਾ ਵੀ ਪਤਾ ਨਹੀਂ ਇਹਦਾ ਕਿੰਨਾ ਨੁਕਸਾਨ ਹੁੰਦਾ ਤੇ ਅਸੀਂਦੇ ਇਹੋ ਬੈਂਤੀ ਮੁੜ ਕੇ ਆਪਾਂ ਚੌਂਕੀ 'ਚ ਗਏ ਆ ਤੇ ਚੌਂਕੀ ਵੇਖੋ ਜੋ ਸਾਹਮਣੇ ਮਾਰਿਓ ਕੈਮਰਾਮੈਨਰੇ ਵੀ ਸਾਨੂੰ 1 ਘੰਟਾ ਉਹਨਾਂ ਨੇ ਉਦੋਂ ਦਾ ਉੱਥੇ ਭੱਲਿਆ ਉਹ ਭੱਲ ਤੇ ਵਾਧਾ ਸਾਨੂੰ ਕੋਈ ਉੱਥੇ ਚਲ ਜੋ ਫੈਲਾ ਕਾ ਦੋ ਇਹ ਬੜਾ ਬਾ ਹਾਂਜੀ ਸਾਡੀ ਕੋਈ ਸੁਣਵਾਈ ਨਹੀਂ ਕੀਤੀ ਉਹਦੇ ਬਾਅਦ ਆ ਫਿਰ ਅਸੀਂ ਥੱਲੇ ਆ ਗਏ ਸਾਨੂੰ ਪਤਾ ਨਹੀਂ ਕਿਹੜੇ ਥਾਣੇ ਕਹਿੰਦੇ ਆਜੋ ਹੁਣ ਬੱਸਾਂ ਜਾਮ ਕੀਤੀਆਂ ਬੱਸ ਸਟੈਂਡ ਜਾਮ ਕੀਤਾ ਤੁਸੀਂ ਹੜਤਾਲ ਕੀਤੀ ਇਸ ਵਿਰੋਧ ਦੇ ਵਿੱਚ ਹੜਤਾਲ ਕੀਤੀ ਜੀ ਅਸੀਂ ਮਜ਼ਦੂਰ ਹਾਂ ਤੇ ਜਦੋਂ ਸਾਡੀ ਕਿਸੇ ਨੇ ਕੁਛ ਨਹੀਂ ਸੁਣੀ ਤੇ ਨਾ ਕੋਈ ਉੱਤੋਂ ਪਿੱਛੋਂ ਹੁਣ ਸਾਨੂੰ ਸਾਡੇ ਜੀਐਮ ਸਾਹਿਬ ਆਏ ਹੀ ਉਹਨਾਂ ਨੂੰ ਸਿਟੀ ਥਾਣੇ ਬੁਲਾਇਆ ਉਹਨੇ ਬੋਲਾ ਜੀ ਗਿਆਨ ਸਾਹਿਬ ਕਹਿ ਕੇ ਕਿ ਆ ਵੀ ਤੁਸੀਂ ਚੌਂਕੀ ਨੂੰ ਲੋਕ ਲੱਗਾ ਜੀ ਹਾਂਜੀ ਚੌਂਕੀ ਸਵੇਰ ਦੀ ਖੁੱਲੀ ਆ ਇਹੋ ਸਾਨੂੰ ਜਿਆਦਾ ਦੋਖਾ ਹੁੰਦਿਆ ਸਾਨੂੰ ਉੱਤੇ ਭਾਲਿਆ ਛੜਿਆ ਘੰਟਿਆਂ ਰਾਤ ਮਿੰਟ ਕਰਦੇ ਰਹੇ ਆ ਉਹਦੇ ਵਾਦਾ ਹੁਣ ਸਾਨੂੰ ਪਤਾ ਨਹੀਂ ਸਿੱਧੀ ਥਾਣੀ ਜੀ ਗਿਆਨ ਸਾਹਿਬ ਆਏ ਆ ਉਧਰ ਨੂੰ ਲੈ ਗਏ ਆ ਇਹ ਰੈਲੀ ਮਿਲਲੀ ਪੁਲਿਸ ਦੀ ਤੇ ਇਹਨਾਂ ਦੀ ਜਿਹੜੀ ਪਾਰਟੀ ਆ ਰੈਲੀ ਮਿਲਲੀ ਸੱਸ ਜੀ ਸਾਡੇ ਨਾਲ ਕੀ ਤੱਕਾ ਆਇਆ ਇਹ ਇਦੋਂ ਗਾੜੀ ਆਪਾਂ ਕੋਈ ਜ਼ਬਰਦਸਤ ਟਾਈਮ ਗੱਲ ਅਸੀਂ ਕਰੀਏ ਜਿਸ ਤਰ੍ਹਾਂ ਤੁਸੀਂ ਕਹਿ ਰਹੇ ਹੋ ਸਾਜ਼ਿਸ਼ ਇੱਥੋਂ ਮੇਰੇ ਖਾਲ 100 ਮੀਟਰ ਹੁਣਾ ਚੌਂਕ ਉੱਥੇ ਲੋਕ ਜਿਹੜੇ ਨੇ 7-8 ਮੌਜੂਦ ਹੁੰਦੇ ਨੇ ਇੱਕ ਨਿਹੰਗ ਵੀ ਆਉਂਦਾ ਜਿਹੜੇ ਪਰਛਾ ਮਾਰਨ ਦੀ ਕੋਸ਼ਿਸ਼ ਵੀ ਕੀਦੀ ਆ ਕਨੈਕਟ ਨੂੰ ਫਿਰ ਇਹ ਪ੍ਰੂਵ ਹੁੰਦਾ ਕਿ ਸਾਜ਼ਿਸ਼ ਹੀ ਹੋ ਸਕਦੀ ਕਿਉਂਕਿ ਇੰਨੀ ਛੇਤੀ ਇਹਨੇ ਬੰਦੇ ਘੱਟ ਉਹੋ ਹੀ ਜੀ ਬੇਨਤੀ ਕਰਦੇ ਆ 1 ਮਿੰਟ ਲੱਗਦਾ ਸਾਡੂ ਚੌਂਕ ਜਾਨੀ ਤੇ ਚੌਂਦ ਜਾਂ ਤੋਂ ਪਹਿਲਾਂ ਪੰਜ ਛੇ ਬੰਦੇ ਉਹ ਬੀਬੀ ਕਹਿੰਦੇ ਇਹਨੂੰ ਵੀ ਮੈਂ ਤੇਰੀ ਪਾਗ ਲਵਾ ਦਿਆਂਗੀ ਮੈਂ ਤੇਨੂੰ ਤਪੜੇ ਪਵਾਉਂਗੀ ਤੇ ਉਹ ਤੋਂ ਬੰਦੇ ਜਾਂਦੇ ਹਨ 6 7 ਜਾਣੇ ਉਹਦੀ ਪਾਗ ਵੀ ਲਾ ਦਿੰਦੇ ਆ ਪੱਗ ਦੀ ਇਟੀ ਮਹਾਨਤਾ ਹੁੰਦੀ ਆ ਪੱਗ ਲਾਈ ਸੋਨਮਾਰੇ ਦੇ ਇੱਕ ਨਿਆਣ ਸਿੰਘ ਵੀ ਉੱਥੇ ਆ ਕੇ ਉਹਨੇ ਬਰਸ਼ਾ ਥਾ ਪਰ ਤਾਂ ਦਾ ਨੇ ਪਾਸਟਰ ਜਾਮ ਕੀਤਾ ਗਿਆ ਤੇ ਇਸ ਵਕਤ ਕੀ ਹੋ ਜੂਗਾ ਇਹ ਸਭ ਤੋਂ ਪਹਿਲਾਂ ਦੱਸਣਾ ਚਾਹੁੰਦਾ ਮੈਂ ਪਰਮ ਜੀ ਸੇ ਕੋਹਾ ਤੇ ਆਵਰੋੜੇ ਬੰਦਾਸ ਪਟਾਲਾ ਡਿਪੂ ਤੋਂ ਪ੍ਰਵਾਹ ਨਾ ਸਾਡੇ ਨਾਲ ਕੁਛ 1 ਘੰਟਾ ਡੇਢ ਪਹਿਲਾਂ ਕੋ ਬਾਸ ਆਪਣੀ ਤੋਂ ਤੁਰਈ ਆ ਜਲੰਧਰ ਵਾਸਤੇ ਜਿਹਦੇ ਵਿੱਚ ਕੋਈ ਜਨਾਨੀ ਸਵਾਰੀ ਸਫ਼ਰ ਕਰ ਰਹੀ ਸੀ ਉਹਦੇ ਨਾਲ ਕੋਈ ਦੋ ਚਾਰ ਮੇਰਾ ਖਿਆਲ ਉਹ ਉਹਦੇ ਘਰ ਦੇ ਬੰਦੇ ਜਾਂ ਕੋਣੀ ਨਾਲ ਮਡੇ ਉਹ ਕੋਈ ਕਨੈਕਟਰ ਦੇ ਨਾਲ ਤਾਂ ਠਾ ਕੋ ਕੁਝ ਝਗੜਾ ਹੋਇਆ ਮਾੜਾ ਬੋਟਾ ਕੋਈ ਗੱਲਬਾਤ ਕੋ ਉਤਰ ਜਣ ਤੋਂ ਉਹ ਬੰਦੇ ਜਿਹੜੇ ਕਨੈਕਟਰ ਸਾਡੇ ਤੇ ਗੱਲ ਪੈ ਗਿਆ ਉਹਨਾਂ ਨੇ ਕਨੈਕਟਰ ਦੀ ਪਾਗ ਲਾਤੀ ਨੂੰ ਛੱਟਾ ਲਾਈਆਂ ਕਾਫੀ ਪੈ ਗਿਆ ਤਾਂ ਹੁਣ ਜਿਹੜਾ ਵਾ ਉਹ ਅਸੀਂ ਪ੍ਰਸ਼ਾਸਨ ਨੂੰ ਆਣ ਕੇ ਬੇਨਤੀ ਕੀਤੀ ਵੀ ਉਹਨਾਂ ਤੇ ਕਾਰਵਾਈ ਜਿਹੜੀ ਕਰ ਉਹਨਾਂ ਤੇ ਕਰੋ ਤੇ ਪ੍ਰਸ਼ਾਸਨ ਪਤਾ ਨਹੀਂ ਇਤੋਂ ਗਾਂਵ-ਸ਼ਾਂ ਹੋ ਗਏ ਜਾਂ ਕਿਧਰ ਨੱਟ ਗਿਆ ਜਾਂ ਉਹਨਾਂ ਕੋਈ ਲੈਣ-ਦੇਣ ਕਰ ਲਿਆ ਜਾਦਾ ਕਰਕੇ ਪ੍ਰਸ਼ਾਸਨ ਨੂੰ ਅਸੀਂ ਬੇਨਤੀ ਕਰਦੇ ਹਾਂ ਕਿ ਜੇਕਰ ਇਹਨੂੰ ਅੱਜ ਇਹਦੇ ਤੇ ਕਾਰਵਾਈ ਨਾ ਹੋਈ ਇਹਨਾਂ ਦੇ ਪਰਚਾ ਦਰਜ ਨਾ ਹੋਇਆ ਤੇ ਅਸੀਂ ਜਿਹੜਾ ਉਹ ਐਕਸ਼ਨ ਲਵਾਂਗੇ ਬਿਲਕੁਲ ਸਾਨੂੰ ਜਾਂ バス ਸਾਡਾ ਬੰਦ ਕਰਨਾ ਪਏ ਜਾਂ ਪੰਜਾਬ ਦੇ ਸਾਰੇ ਬੱਸਾਂ ਦੀ ਮਤਲਬ ਜੇਕਰ ਇਹਦਾ ਹੱਲ ਕੋਈ ਨਾ ਹੋਇਆ ਤੇ ਅਸੀਂ ਇਹਨੂੰ ਬੰਦ ਕਰਾਂਗੇ ਸਰ ਜੇ ਕਿੰਦੇ ਆ ਤਾਂ ਆਧਾਰ ਕਾਰਡ ਲੈ ਕੇ ਆਧਾਰ ਕਾਰਡ ਕੋਈ ਲਿੰਕ ਨਹੀਂਗਾ ਅਸੀਂ ਮਤਲਬ ਕੋਈ ਵੀ ਸੇਵਾ ਕਰਨ ਦੇ ਲੋਕਾਂ ਦੀ ਕੋਈ ਐਵੇਂ ਨਹੀਂ ਮਤਲਬ ਵੀ ਬੱਸਾਂ ਨੂੰ ਇਤਰੋ ਤੋਂ ਢੜਾਈ ਫਿਰਦੇ ਆ ਅਸੀਂ ਸੇਵਾ ਵਾਸਤੇ ਲਾਈ ਆ ਸੇਵਾ ਲਈ ਤਸੰਦਰ ਸਫ਼ਰ ਕਰਦੇ ਆ ਬੱਸਾਂ ਭਰੀਆਂ ਜਾਂਦੀਆਂ ਆ ਪਰ ਅਸੀਂ ਬੇਨਤੀ ਕਰਦੇ ਵੀ ਜੇ ਸਾਡੇ ਦਾ ਧੱਕਾ ਹੋਇਆ ਸਾਡੇ ਕਿਸੇ ਉਹਨੇ ਟ੍ਰੈਵਲ ਪ੍ਰੈਕਟਰ ਨੂੰ ਮਾਰਿਆ ਵਾ ਤਾਂ ਉਹਦੀ ਜਿਹੜੀ ਪ੍ਰਸ਼ਾਸਨ ਨੂੰ ਬੇਨਤੀ ਆ ਕਿ ਉਹਦੇ ਤੇ ਕਾਰਵਾਈ ਕਰੇ ਜਿਹੜਾ ਉਹ ਤੇ ਪਰਚਾ ਬਣਦਾ ਉਹ ਧਾਰਾ ਲੱਗ ਜੇ ਅੱਜ ਬੱਸਾਂ ਵਿੱਚ ਹੰਗਾਮਾ ਹੋਇਆ ਵਾ ਆਧਾਰ ਕਾਰਡ ਲੈ ਕੇ ਇਸ ਬੁੱਤੇ ਪਰ ਕੀ ਕਰਨੇ ਚਾਹੁੰਦੇ ਜੀ ਵੇਖੋ ਸਰ ਜਿਹੜਾ ਆਧਾਰ ਕਾਰਡ ਆ ਪਹਿਲੇ ਨੰਬਰ ਤੇ ਤਾਂ ਆਧਾਰ ਕਾਰਡ ਦਾ ਆਪਾਂ ਕੋਈ ਰੋਲ ਹੀ ਨਹੀਂ ਕਰਦੇ ਪਿਆ ਆਧਾਰ ਕਾਰਡ ਹੈਗਾ ਜਾਂ ਨਹੀਂ ਹੈਗਾ ਸਰਕਾਰ ਨੇ ਫ੍ਰੀ ਕੀਤੇ ਆ ਸਰਕਾਰ ਦੀ ਜ਼ਿੰਮੇਵਾਰੀ ਆ ਅਸੀਂ ਤਾਂ ਇੱਕ ਸੇਵਾ ਕਰ ਰਹੇ ਆ ਕਿ ਸਵਾਰੀ ਨੂੰ ਲੈ ਕੇ ਜਾਣਾ ਤੇ ਲੈ ਕੇ ਆਉਣਾ ਜਿਸੇ ਦੱਸਿਆ ਜਾ ਰਿਹਾ ਕਿ ਆਧਾਰ ਕਾਰਡ ਲੈ ਗਈ ਆਧਾਰ ਕਾਰਡ ਕਹਿੰਦੇ ਨਹੀਂ ਚੱਲਣਾ ਤੇ ਉਸ ਪਰ ਕਿਹੜੀ ਟਿਕਟ ਲੱਗਣੀ ਆ ਉਹਨਾਂ ਵੱਲੋਂ ਇਹ ਬਿਆਨ ਆਏ ਆ ਨਹੀਂ ਸਰ ਉਹ ਆਧਾਰ ਕਾਰਡ ਚੱਲਣ ਨਾ ਚੱਲਣ ਵਾਲੀ ਕੋਈ ਗੱਲ ਨਹੀਂ ਹੋਈ ਤੇ ਉਹ ਬਾਹਰੋਂ ਸਵਾਰੀ ਬੈਠੀ ਆ ਚੁੰਗੀ ਤੇ ਉਹਨਾਂ ਨੇ ਉਤਰਨਾ ਵਾ ਜੋ ਕਿ ਚੁੰਗੀ ਸਾਡਾ ਜਿਹੜਾ ਸਟਾਪੇ ਨਹੀਂ ਪੰਦਾ ਪਹਿਲਾ ਸਟਾਪ ਜਿਹੜਾ ਸਾਡ ਤੇ ਜਿਹੜਾ ਸਾਰਾ ਇਹ ਹੰਗਾਮਾ ਹੈ ਇਸ ਉੱਪਰ ਵੀ ਕੀ ਕਿਹਾ ਨਹੀਂ ਜਾਂਦੇ ਜੀ ਫਿਰ ਇਹ ਉਹਨਾਂ ਨੇ ਪਤਾ ਨਹੀਂ ਰੰਜਾ ਸਿਆ ਕਿੱਦਾਂ ਵਾ ਕੀ ਆ ਉਹਨਾਂ ਦੇ ਸੱਦੇ ਆ ਬੰਦੇ ਇੱਕ ਮਿੰਟ ਦੇ ਵਿੱਚ ਇੱਕ ਮਿੰਟ ਲੱਗਦਾ ਜੀ ਇੱਥੋਂ ਘਵਾਰਾ ਜਾਉ ਜਾਂਦੇ ਆ ਘਵਾਰਾ ਜਾਉ ਦੇ ਵਿੱਚ 7-8 ਬੰਦੇ ਉਹਨਾਂ ਦੇ ਸੱਦੇ ਆ ਸੱਦ ਕੇ ਤਾਂ ਉਹਨਾਂ ਮੇਰੀ ਪੱਗ ਲਾਈ ਆ ਮੇਰੇ ਹੱਥੀ ਪਏ ਆ ਡਰਾਈਵਰ ਦੇ ਹੱਥੀ ਪਏ ਆ ਡਰਾਈਵਰ ਦੀ ਉਹਨਾਂ ਕੁਮੀਜ਼ ਪਾੜੀ ਆ ਮੇਰੇ ਵੀ ਉਹਨਾਂ ਸੱਤਾਂ ਲਾਈਆਂ ਨੇ ਸਰ ਇਹ ਬੱਸ ਆਈ ਕਿੱਥੋਂ ਤੇ ਕਿੱਥੇ ਚਲਣੀ ਸੀ ਇਹ ਪਟਾਲਾ ਤੋਂ ਚਲੰਦਰ ਜਾ ਰਹੀ ਸੀ ਠੀਕ ਐ ਸਾਰਾ ਜਿਹੜਾ ਪਾਸਟਰ ਬਿਲਕੁਲ ਜਾਮ ਕੀਤਾ ਗਿਆ ਬਿਲਕੁਲ ਖਾਲੀ ਇਸ ਉੱਪ ਦੇਖੋ ਸਰ ਅਸੀਂ ਪ੍ਰਸ਼ਾਸਨ ਨੂੰ ਬੇਨਤੀ ਕੀਤੀ ਪ੍ਰਸ਼ਾਸਨਾਂ ਦੇ ਕੋਈ ਆਪਾਂ ਉਹਨਾਂ ਤੇ ਕਾਰਵਾਈ ਕਰਾਂਗੇ ਉਹਨਾਂ ਨੇ ਕੋਈ ਕਾਰਵਾਈ ਨਹੀਂ ਕੀਤੀ ਕਾਰਵਾਈ ਨਾ ਕਰਨ ਕਰਕੇ ਅਸੀਂ ਬੱਸ ਸਟੈਂਡ ਬੰਦ ਕੀਤਾ ਹੈ ਸਰ ਦੇਖੀ ਨਾ ਚੌਕੀ ਦੇ ਉੱਪਰ ਲੋਕ ਲੱਗਾ ਹੋਇਆ ਵਾ ਸਰ ਉਹਨੂੰ ਉੱਥੋਂ ਚੌਕੀ ਜਿੱਥੇ ਤੇ ਲੈ ਕੇ ਆਇਆ ਪੌਣਾ ਘੰਟਾ ਹੋ ਗਿਆ ਉਹਨਾਂ ਦੇ ਲੱਗੇ ਖੜਿਆ ਨੂੰ ਠੀਕ ਹੈ ਜੀ ਅਜੇ ਤੱਕ ਉਹਨਾਂ ਨੇ ਕੋਈ ਕਾਰਵਾਈ ਨਹੀਂ ਕੀਤੀ ਹੁਣ ਉਹ ਜਿੰਦਰੇ ਮਾਰ ਕੇ ਪਤਾ ਨਹੀਂ ਕਿੱਧਰ ਚਲ ਗਏ ਜੀ ਜੀ ਪੇਸ਼ਾਨੀਆਂ ਕੇ ਮੰਗ ਕਰਨੇ ਚੁੰਦੇ ਰਹੇ ਪ੍ਰਸ਼ਾਸਨ ਅਗੇ ਉਹ ਮੰਗਿਆ ਹੱਡੀ ਜੀ ਦੋ ਪੰਦੀ ਕਾਰਵਾਈ ਕਾਰਵਾਈ ਕੀਤੀ ਜਾਵੇ ਸਖਤ ਤੋਂ ਸਖਤ ਕਾਰਵਾਈ ਉਹਨਾਂ ਤੇ ਕੀਤੀ ਜਾਵੇ